ਮੈਡਮ ਆਏ ਨੇ ਗੱਡੀ ਦੇ ਵਿੱਚ, ਚਾਹੇ ਦੋ ਤਿੰਨ ਮੁਲਾਜ਼ਮ ਲੈ ਕੇ ਆਏ ਨੇ। ਉਹਨਾਂ ਨੇ ਆਉਣ ਸਾਰ ਮੈਨੂੰ ਕੁਛ ਨਹੀਂ ਪੁੱਛਿਆ, ਆਉਂਦੇ ਸਾਰ ਮੇਰੇ ਥੱਪੜ ਮਾਰਿਆ। ਗੱਡੀ ਦੇ ਵਿੱਚ ਬਹਾਇਆ ਜੀ ਉਹਨਾਂ ਨੇ, ਥੋੜੀ ਜਿਹੀ ਦੂਰ ਤੇ ਜਾ ਕੇ ਜਿੱਥੇ ਮਤਲਬ ਇਹ ਕੋਈ ਬਲਮ ਵੀ ਨਹੀਂ ਗਿਆ, ਸ਼ਮਸ਼ਾਨ ਜਗ੍ਹਾ, ਉੱਥੇ ਉਤਾਰਿਆ ਮੈਨੂੰ ਤੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰੀ ਮੈਡਮ ਨੇ, HSO ਨੇ ਜੀ।
ਤੇ ਉਹਨਾਂ ਨੇ ਨਾ ਮੇਰੀ ਮੰਮੀ ਦੇ ਤਿੰਨ ਲਪੇੜੇ ਮਾਰੇ।
SHO madam ਨੇ ਮਾਰੇ ਸੀ।
ਉਹਨਾਂ ਨੇ ਤਿੰਨ ਲਪੇੜੇ ਮਾਰੇ, ਕਹਿੰਦੀ ਹਰਾਮ ਦੀ ਤੂੰ ਇੱਥੇ ਬੈਠੀ ਐ, ਐਂ ਬੋਲੀ।
ਮਤਲਬ ਕਿ ਨੌਕਰੀ ਕਰਨ ਦੇ ਕਾਬਲ ਨਹੀਂ ਇਹਨੇ ਇਨਸਾਨ। ਇੱਕ ਔਰਤ ਦੇ ਧੱਬਾ ਗਈ ਜੀ, ਔਰਤ ਨੇ ਔਰਤ ਤੇ ਹੱਥ ਚੁੱਕਿਆ, ਇਹਨੂੰ ਸਬਕ ਸਿਖਾਉਣਾ ਚਾਹੀਦਾ ਜੀ, ਇਹਦੀ ਵਰਦੀ ਉਤਰਨੀ ਚਾਹੀਦੀ ਹੈ ਜੀ। ਮੈਂ ਕਿਹਾ ਮੈਡਮ ਜੀ, ਜਦੋਂ ਦੋ ਤਰ੍ਹਾਂ ਦੀ ਲੜਾਈ ਹੁੰਦੀ ਹੈ ਵੀ ਤੁਸੀਂ ਇੱਕ ਧਿਰ ਨੂੰ ਕਿੱਦਾਂ ਲੈ ਕੇ ਜਾਂਦੇ ਹੋਗੇ ਹਨਾ, ਵੀ ਤੁਸੀਂ ਉਹਨਾਂ ਨੂੰ ਨਾਲ ਬਹਾਓ। ਮੈਨੂੰ ਕਹਿੰਦੀ ਬਕਵਾਸ ਨਾ ਕਰ, ਉਹ ਮਸ਼ੀਨ ਲਾ ਕੇ ਛੱਡ ਦਿੰਦੇ ਨੇ, ਇਸ ਤਰ੍ਹਾਂ ਪਾਗਲਾਂ ਦੀ ਤਰ੍ਹਾਂ ਥੱਪੜ ਮਾਰੇ ਨੇ ਮੇਰੇ।
ਪੁਲਿਸ ਜਿਨ੍ਹਾਂ ਦੀ ਜਗ੍ਹਾ ਉਹਨਾਂ ਦੀ ਸੁਣਦੀ ਨਹੀਂ, ਦੂਜਿਆਂ ਦੀ ਮਦਦ ਕਰੀ ਜਾਂਦੀ ਆ। ਜਨਾਨੀ ਨੂੰ ਕੁੱਟਣ ਦਾ ਤਾਂ ਕੋਈ ਅਧਿਕਾਰ ਨਹੀਂ, ਅਸੀਂ ਉਹਦੇ ਨਾਲ ਖੜੇ ਆ।
ਇਹ ਜੀ ਨਜਾਇਜ਼ ਕਰ ਰਹੇ ਨੇ, ਜਿਵੇਂ ਕਿ ਉਹਨਾਂ ਦਾ ਪਲਾਂਟ ਹੈਗਾ, ਉਹਨਾਂ ਕੋਲੇ ਰਜਿਸਟਰੀ ਹੈਗੀ ਬਕਾਇਦਾ। ਕਿਤੇ ਇਹਨਾਂ ਨੂੰ ਚਾਹੀਦਾ ਸੀਗਾ ਵੀ ਅਸੀਂ ਇਹਨਾਂ ਦਾ ਸਾਥ ਦਈਏ, ਇਹਨਾਂ ਦਾ ਨਿਮੇੜ ਦੇਣ, ਨਿਮੇੜਦੇ ਉਹ ਸੈਟਿੰਗ ਕਰਾਉਂਦੇ, ਜਿਵੇਂ ਮਰਜ਼ੀ ਕਰਵਾਉਂਦੇ। ਇਹਨਾਂ ਨਾਲ ਹੀ ਤਸ਼ੱਦਦ ਕੀਤੀ ਗਈ, ਇਹਨਾਂ ਨੂੰ ਚੱਕ ਕੇ ਤਿੰਨ ਥਾਵਾਂ ਤੇ ਕੁੱਟਿਆ, ਨਾਲੇ ਕੁੱਟਿਆ ਵੀ ਬੰਦਿਆਂ ਨੇ। ਲੇਡੀ ਤਾਂ ਜਦੋਂ ਚੱਕਣ ਆਏ ਸੀ, ਲੇਡੀ ਤਾਂ ਲੇਡੀ ਕਾਂਸਟੇਬਲ ਤਾਂ ਹੈ ਹੀ ਨਹੀਂ ਸੀ ਨਾਲ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ। ਸਾਡੇ ਕੋਲ ਮਸਲਾ ਪਿੰਡ ਧੋਲੇ ਤੋਂ ਕੁਲਦੀਪ ਸਿੰਘ ਨੇ ਇੱਕ ਪਲਾਟ ਲਿਆ ਸੀ। ਇਹ ਪਲਾਟ ਇਹਦੇ ਵੱਲੋਂ ਖਰੀਦਿਆ ਜਾਂਦਾ, ਇਹਦੀ ਰਜਿਸਟਰੀ ਕੁਲਦੀਪ ਸਿੰਘ ਕੋਲ ਹੈ, ਪਰ ਇਸ ਪਲਾਟ ਤੇ ਕਬਜ਼ਾ ਪਿੰਡ ਵਾਸੀ ਦੇ ਵੱਲੋਂ ਕੀਤਾ ਜਾਂਦਾ ਹੈ। ਇਸ ਪਲਾਟ ਨੂੰ ਛਡਵਾਉਣ ਦੇ ਲਈ ਉਹ SHO madam ਕੋਲ ਜਾਂਦੇ ਨੇ, ਹਲਕਾ ਥਾਣਾ ਦੇ ਵਿੱਚ ਇਹ ਜਾਂਦੇ ਨੇ ਤਾਂ ਮੈਡਮ ਰੇਣੂਕਾ SHO ਦੇ ਵੱਲੋਂ ਇਹਨਾਂ ਨੂੰ ਇਨਸਾਫ ਨਹੀਂ ਦਿਵਾਇਆ ਜਾਂਦਾ। ਹਾਲਾਂਕਿ ਉੱਥੇ ਪਲਾਟ ਜਦੋਂ ਇਹ ਮਿੱਟੀ ਪਾਉਂਦੇ ਨੇ ਉਸ ਪਲਾਟ ਤੇ, ਤਾਂ ਉੱਥੋਂ 100 ਨੰਬਰ ਤੇ ਕਾਲ ਕੀਤੀ ਜਾਂਦੀ ਕਿ SHO madam ਤੇ ਪੁਲਿਸ ਪ੍ਰਸ਼ਾਸਨ ਆਉਂਦਾ ਹੈ। ਉਲਟਾ ਜਿਨ੍ਹਾਂ ਦਾ ਇਹ ਪਲਾਟ ਹੈ ਉਹਨਾਂ ਨੂੰ ਹੀ ਕੁੱਟਮਾਰ ਕੀਤੀ ਜਾਂਦੀ, ਉੱਥੋਂ ਪੁਲਿਸ ਚੱਕ ਕੇ ਥਾਣੇ ਲੈ ਜਾਂਦੀ ਹੈ। ਉਸੇ ਤੇ ਹੀ ਗੱਲਬਾਤ ਕਰਦੇ ਆ, ਸਾਡੇ ਨਾਲ ਨੇ ਬਾਈ ਜੀ। ਬਾਈ ਜੀ, ਕਿਵੇਂ ਦੇਖਦੇ ਹੋ ਇਹ ਮਸਲਾ ਜੋ ਪਿੰਡ ਦਾ ਪਹੁੰਚਿਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੈ ਭੀਮ, ਜੈ ਭਾਰਤ ਜੀ। ਮੈਂ ਨਾਨਕ ਸਿੰਘ ਤਪਾ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ। ਮਸਲਾ ਇਹ ਵੀਰ ਜੀ ਪਲਾਟ ਨੂੰ ਲੈ ਕੇ ਸੀਗਾ। ਇਹਨਾਂ ਕੋਲੇ ਰਜਿਸਟਰੀ ਆ ਬਕਾਇਦਾ। ਇਹ ਪ੍ਰਸ਼ਾਸਨ ਕੋਲ ਗਏ ਆ, ਪ੍ਰਸ਼ਾਸਨ ਦਾ ਜਿੰਨਾ ਕੁ ਕੰਮ ਬਣਦਾ ਸੀਗਾ ਦੋਨੇ ਧਿਰਾਂ ਨੂੰ ਬੁਲਾਉਂਦੇ, ਬਿਠਾ ਕੇ ਕਾਗਜ਼ ਵਗੈਰਾ ਦੇਖਦੇ, ਇਹਨਾਂ ਦੀ ਸੈਟਿੰਗ ਕਰਵਾਉਂਦੇ ਜੀ। ਪਰ ਉਹਨਾਂ ਨੇ ਇਹਨਾਂ ਤੇ ਇੰਨਾ ਤਸ਼ੱਦਦ ਕੀਤਾ ਜੀ, ਬਹੁਤ ਮਾੜੀ ਗੱਲ ਆ। ਅਸੀਂ ਜਥੇਬੰਦੀਆਂ ਵੱਲੋਂ ਕੱਲ੍ਹ ਵੀ ਖਬਰ ਪਵਾਈ ਸੀ। ਇਹ ਤੋਂ ਬਾਅਦ ਅਸੀਂ ਸਾਡੇ ਸਾਂਝਾ ਇੱਕ ਮੰਚ ਬਣਿਆ ਹੋਇਆ ਜੀ, ਉਸ ਵਿਸ਼ੇ ਤੇ SSP ਸਾਹਿਬ ਨੂੰ ਮਿਲਦੇ ਹਾਂ। ਜੇ ਉਹਨਾਂ ਨੇ ਸਾਡੀ ਅੱਗੇ ਕੋਈ ਨਾ ਸੁਣਵਾਈ ਕੀਤੀ ਜੀ, ਫਿਰ ਅਸੀਂ ਅੱਗੇ ਲੰਮਾ ਸੰਘਰਸ਼ ਵਿੱਢਾਂਗੇ ਜੀ।
ਠੀਕ ਹੈ।
ਮਤਲਬ ਇਹਦੇ 'ਚ ਪੁਲਿਸ ਪ੍ਰਸ਼ਾਸਨ ਨੂੰ ਹਾਲਾਂਕਿ ਚਾਹੀਦਾ ਸੀ ਕਿ ਇਹਨਾਂ ਦੀ ਸੁਲ੍ਹਾ ਕਰਾ ਦਿੰਦੇ ਜਾਂ ਹੱਕ ਇਹਨਾਂ ਦਾ ਬਣਦਾ ਸੀ ਕਿ ਰਜਿਸਟਰੀ ਸੀ ਇਹਨਾਂ ਕੋਲ, ਪਰ ਉਲਟਾ ਕਬਜ਼ਾਧਾਰੀਆਂ ਦਾ ਸਾਥ ਦੇਣਾ ਪ੍ਰਸ਼ਾਸਨ ਦੇ ਵੱਲੋਂ ਕਿੰਨਾ ਕੁ ਜਾਇਜ਼ ਮੰਨਦੇ ਹੋ ਇਸ ਚੀਜ਼ ਨੂੰ?
ਇਹੀ ਤਾਂ ਗੱਲ ਹੈ ਜੀ, ਇੱਥੇ ਤਾਂ ਇੱਕ ਜ਼ੁਲਮ ਦਾ ਪਤਾ ਲੱਗਦਾ ਵੀ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਰੱਖਿਆ ਕੌਣ ਕਰੂਗਾ, ਜਦ ਕਿ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਦਾ ਦੋਨਾਂ ਤਰ੍ਹਾਂ ਦੀ ਗੱਲ ਸੁਣਨੀ ਸੀ, ਠੀਕ ਹੈ ਨਾ। ਪਰ ਜਿੰਨਾ ਵਾਸਤੇ ਇਹਨਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ ਆ, ਉਹਨਾਂ ਕੋਲ ਤਾਂ ਕੋਈ ਪ੍ਰੂਫ ਨਹੀਂ ਨਿਕਲਿਆ, ਜਾਂ ਤਾਂ ਕੋਈ ਪ੍ਰੂਫ ਦਿੰਦੇ। ਜੇ ਇਹਨਾਂ ਤੇ ਕੋਈ ਪਰਚਾ ਸੀਗਾ, ਇਹਦੇ ਘਰ ਵਾਲੇ ਦਾ ਮੈਟਰ ਸੀਗਾ ਜੀ, ਚਲੋ ਮਸਲੇ ਨੂੰ ਲੈ ਕੇ ਪਲਾਟ ਨੂੰ ਲੈ ਕੇ ਇਹਨਾਂ ਦੀ ਬਹਿਸਬਾਜ਼ੀ ਹੋਈ ਆ, ਤਾਂ ਉਹਦੇ ਤੇ ਚਲੋ ਜੋ ਵੀ ਪਰਚਾ ਬਣਿਆ, ਜੋ ਪ੍ਰਸ਼ਾਸਨ ਦੀ ਕਾਰਵਾਈ ਸੀ ਉਹ ਹੋ ਚੁੱਕੀ ਆ। ਪਰ ਇਹ ਜਿਹੜੀ ਲੇਡੀਜ਼ ਆ, ਇਹਨੂੰ ਨਜਾਇਜ਼ ਕੁੱਟਣਾ, ਪਹਿਲਾਂ ਜਦੋਂ ਚੱਕਿਆ ਸਾਡੇ ਜਥੇਬੰਦੀਆਂ ਨੇ ਛਡਵਾਤਾ, ਸਾਡੇ ਮੱਖਣ ਸਿੰਘ ਰਾਮਗੜ੍ਹ ਉਹਨਾਂ ਨੇ ਡਿਪਟੀ ਸਾਹਿਬ ਨੂੰ ਕਾਲ ਕੀਤੀ ਤਾਂ ਇਹਨੂੰ ਛੱਡਿਆ ਗਿਆ ਜੀ। ਉਹ ਤੋਂ ਬਾਅਦ ਇਹ ਚਲੋ ਜਿਹੜੀ ਪੁਲਿਸ ਆਈ, ਪੁਲਿਸ ਵੱਲੋਂ ਇਹਨੂੰ ਧਮਕਾਇਆ ਗਿਆ ਜਿੱਥੇ ਕਿਰਾਏ ਤੇ ਰਹਿ ਰਹੀ ਸੀ ਵੀ ਜਾਂ ਤਾਂ ਇਹਦਾ ਸਮਾਨ ਚੱਕ ਕੇ ਬਾਹਰ ਮਾਰੋ, ਤੇ ਇਹ ਡਰਦੀ ਮਾਰੀ ਆਪਦੇ ਰਿਸ਼ਤੇਦਾਰੀ ਵਿੱਚ ਚਲੀ ਗਈ। ਉਸ ਤੋਂ ਬਾਅਦ ਉਹਨੇ ਆਪਾਂ ਖੁਦ ਬਿਆਨ ਦਿੱਤੀ ਹੈ ਜੀ ਵੀ ਮੈਨੂੰ ਰਾਤ ਨੂੰ 9 ਵਜੇ ਚੱਕਿਆ ਤੇ 2-3 ਥਾਵਾਂ ਤੇ ਕੁੱਟਮਾਰ ਕੀਤੀ ਹੈ ਜੀ, ਤੇ ਅਸੀਂ ਇਹਦੀ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਬਾਈ ਜੀ ਦੱਸ ਰਹੇ ਨੇ ਕਿ ਇਹਦੇ ਵਿੱਚ ਪੋਲੀਟੀਕਲ ਹੱਥ ਵੀ ਦੱਸਿਆ ਜਾ ਰਿਹਾ ਕਿ ਜੋ ਪੁਲਿਸ ਨੂੰ ਆਪਣਾ ਕੰਮ ਕਰਨ ਤੋਂ ਰੋਕ ਰਿਹਾ।
ਬਾਈ ਜੀ, ਅੱਜ ਕੱਲ੍ਹ ਜਿਹਦਾ ਹੱਕ ਹੁੰਦਾ ਕਿਤੇ ਵੀ ਆ, ਮੰਨ ਲਾ ਉਹਦਾ ਪਲਾਟ ਲੈਤਾ ਸੀ, ਉਹਦੇ ਪੈਸੇ ਦਿੱਤੇ ਆ, ਹਨਾ, ਸਾਲ ਹੋ ਗਿਆ ਇਸ ਕੰਮ ਨੂੰ, ਰਜਿਸਟਰੀ ਕਰਵਾਈ ਨੂੰ। ਉਹ ਲੇਡੀ ਦੱਸਦੀ ਸੀ ਵੀ ਜਦੋਂ ਅਸੀਂ ਉਹ ਰਜਿਸਟਰੀ ਕਰਵਾ ਲਈ, ਉਹ ਬੰਦੇ ਨੇ ਉਦੋਂ ਉੱਥੇ ਤਾਰ ਬਗਲਤੀ ਹੈਂ, ਅਤੇ ਜਗ੍ਹਾ ਕਿਸੇ ਲਾਲੇ ਦੀ ਆ ਉਹ। ਅਤੇ ਉਦੋਂ ਬਾਅਦ ਕਹਿੰਦੀ ਜਦੋਂ ਅਸੀਂ ਭਰਤ ਪਾਉਣ ਲੱਗੇ ਹੈਂ, ਸਾਨੂੰ ਉੱਥੇ ਰੋਕਿਆ ਗਿਆ। ਰੋਕ ਕੇ ਵੀ ਜਦੋਂ ਸਾਨੂੰ ਰੋਕਿਆ ਗਿਆ, ਉਦੋਂ ਬਾਅਦ 'ਚ ਕਹਿੰਦੀ ਉਹ ਬੰਦੇ ਡਾਂਗਾਂ ਲੈ ਕੇ ਆ ਗਏ ਆਪਸ ਵਿੱਚ ਕੋਈ ਉਹਨਾਂ ਦਾ। ਉੱਧਰੋਂ ਕਹਿੰਦੀ ਅਸੀਂ ਵਗ ਗਏ ਜਦੋਂ ਸਾਡੀ ਜਗ੍ਹਾ ਸੀ ਉੱਥੇ ਆਪਸ ਵਿੱਚ ਉਹ
ਇਹ ਪਲਾਟ ਜਿਨ੍ਹਾਂ ਤੋਂ ਇਹਨਾਂ ਨੇ ਖਰੀਦਿਆ ਸੀ ਕਿ ਉਹੀ ਕਬਜ਼ਾ ਨਹੀਂ ਦੇ ਰਹੇ ਜਾਂ ਹੋਰ ਘਰ ਨੇ ਕਿਸੇ ਨੇ ਕਬਜ਼ਾ ਕੀਤਾ ਹੈ?
ਇਹ ਕਿਸੇ ਹੋਰ ਘਰ ਨੇ ਕਬਜ਼ਾ ਕਰਿਆ ਵਾ ਉੱਥੇ, ਕੋਈ ਦੱਸਦੇ ਆ ਜ਼ਿਮੀਂਦਾਰ, ਪਤਾ ਨਹੀਂ ਕੀ ਜਾਤੀ ਦੇ ਸੰਬੰਧ ਨਾਲ ਰੱਖਦੇ ਆ ਉਹ, ਉਹਨਾਂ ਦਾ ਕਬਜ਼ਾ ਕਰਿਆ ਵਾ। ਉਹਨਾਂ ਦਾ ਕੋਈ ਉੱਥੇ ਕਹਿੰਦੇ ਲੱਲਾ ਖੱਖਾ ਨਹੀਂ ਹੈਗਾ, ਉਹੀ ਧਨਾਟ ਕਿਸੇ ਦੀ ਸਹਿ 'ਤੇ ਕਰਦੇ ਆ ਉਹ। ਉਹ ਤਾਂ ਕਹਿਣ ਦੇ ਹਿਸਾਬ ਨਾਲ ਕੋਈ ਪੁਲਿਸ ਪ੍ਰਸ਼ਾਸਨ ਨੂੰ ਵੀ ਉਹਨਾਂ ਦਾ ਦਬਾਅ ਕੋਈ ਪੈਸਾ ਟਕਾ ਦਿੱਤਾ ਵਾ ਉਹਨਾਂ ਦੀ। ਜਿਹੜੀ ਪੁਲਿਸ ਜਿਨ੍ਹਾਂ ਦੀ ਜਗ੍ਹਾ ਉਹਨਾਂ ਦੀ ਸੁਣਦੀ ਨਹੀਂ, ਦੂਜਿਆਂ ਦੀ ਮਦਦ ਕਰੀ ਜਾਂਦੀ ਆ। ਉਹ ਸੱਟ ਆ ਜਿਹੜੀ ਵੱਜ ਗਈ, ਖਬਰਾਂ 10 ਬੰਦੇ ਲੜਾਈ 'ਚ ਕਿਸੇ ਤੋਂ ਮਰਜ਼ੀ ਵੱਜ ਗਈ ਹੈ ਨਾ, ਘਰ ਵਾਲੇ 'ਤੇ ਉਹਦਾ ਪਰਚਾ ਗਾ ਹੈਂ। ਉਹ ਜਨਾਨੀ ਨੂੰ ਕੁੱਟਣ ਦਾ ਤਾਂ ਕੋਈ ਅਧਿਕਾਰ ਨਹੀਂ, ਅਸੀਂ ਉਹਦੇ ਨਾਲ ਖੜ੍ਹੇ ਹਾਂ ਇਨਸਾਫ ਵਾਸਤੇ। ਬਾਕੀ ਸਿਰੇ ਅੱਜ ਕੱਲ੍ਹ ਪੰਜਾਬ ਸਰਕਾਰ ਦਾ ਤਾਂ ਕੰਮ ਹੀ ਹੈ, ਅਫਸਰਾਂ ਦਾ ਇਹ ਕੰਮ ਆ, ਜੇ ਜਿੱਥੇ ਕਿਸੇ ਨੂੰ ਇਨਸਾਫ ਆ, ਇਨਸਾਫ ਤਾਂ ਦੇ ਹੀ ਨਹੀਂ ਰਹੇ, ਦੂਜੇ ਗਲਤ ਬੰਦੇ ਨਾਲ ਖੜ੍ਹਦੇ ਆ ਇਹ।
ਇੰਨੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਬਾਈ ਜੀ, ਕਿਵੇਂ ਦੇਖਦੇ ਹੋ ਇਹ ਧੱਕੇਸ਼ਾਹੀ ਨੂੰ ਜੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਜੀ ਨਜਾਇਜ਼ ਕਰ ਰਹੇ ਨੇ, ਜਿਵੇਂ ਕਿ ਉਹਨਾਂ ਦਾ ਪਲਾਂਟ ਹੈਗਾ, ਉਹਨਾਂ ਕੋਲੇ ਰਜਿਸਟਰੀ ਹੈਗੀ ਬਕਾਇਦਾ। ਕਿਤੇ ਇਹਨਾਂ ਨੂੰ ਚਾਹੀਦਾ ਸੀਗਾ ਵੀ ਅਸੀਂ ਇਹਨਾਂ ਦਾ ਸਾਥ ਦਈਏ, ਇਹਨਾਂ ਦਾ ਨਿਮੇੜ ਦੇਣ, ਨਿਮੇੜਦੇ ਉਹ ਸੈਟਿੰਗ ਕਰਾਉਂਦੇ, ਜਿਵੇਂ ਮਰਜ਼ੀ ਕਰਵਾਉਂਦੇ, ਪਰ ਇਹਨਾਂ ਨਾਲ ਹੀ ਤਸ਼ੱਦਦ ਕੀਤੀ ਗਈ। ਇਹਨਾਂ ਨੂੰ ਚੱਕ ਕੇ ਤਿੰਨ ਥਾਵਾਂ 'ਤੇ ਕੁੱਟਿਆ, ਨਾਲੇ ਕੁੱਟਿਆ ਵੀ ਬੰਦਿਆਂ ਨੇ। ਲੇਡੀ ਤਾਂ ਜਦੋਂ ਚੱਕਣ ਆਏ ਸੀ, ਲੇਡੀ ਕਾਂਸਟੇਬਲ ਤਾਂ ਹੈ ਹੀ ਨਹੀਂ ਸੀ ਨਾਲ।
ਹੈਗੀ ਸੀ SHO ਹੈਗੀ ਸੀ।
ਇਹ ਮਤਲਬ ਜਦੋਂ ਚੱਕ ਕੇ ਲੈ ਕੇ ਗਏ ਸੀਗੇ, ਉਹ ਕੁੱਟਿਆ ਪ੍ਰਸ਼ਾਸਨ ਨੇ, ਦੂਸਰੇ ਮਤਲਬ ਲੇਡੀਜ਼ ਉਹਨਾਂ ਦੇ ਨਾਲ ਕੋਈ ਨਹੀਂ ਸੀਗੀ?
ਨਹੀਂ, SHO madam ਸੀਗੀ ਅਤੇ ਬੰਦਿਆਂ ਨੇ ਤਸ਼ੱਦਦ ਕੀਤੀ ਜਿਹੜੀ ਉਹ ਗਲਤ ਗੱਲ ਹੈ ਜੀ।
ਕੱਲੇ SHO madam ਤਾਂ ਹੋਣੇ ਆ। ਹਾਂ, ਫਿਰ ਉਹ ਵੀ ਲੇਡੀਜ਼ ਸੀ।
ਤਿੰਨ ਥਾਵਾਂ 'ਤੇ ਰੋਕ ਕੇ ਕੁੱਟਿਆ ਉਹਨੂੰ, ਉਹਦੇ ਨਿਸ਼ਾਨ ਅਸੀਂ ਦੇਖੇ ਨੇ ਲੱਤਾਂ 'ਤੇ, ਬਾਹਾਂ 'ਤੇ, ਗਲ ਘੋਟਣ ਤੱਕ ਗਏ ਨੇ ਉਹਦਾ, ਉਹਨੂੰ ਮਾਰਨਾ ਸੀਗਾ।
ਭੈਣੇ, ਕੀ ਮਸਲਾ ਸੀ, ਕਿਸ ਮਸਲੇ ਨੂੰ ਲੈ ਕੇ ਤੁਹਾਨੂੰ ਪੁਲਿਸ ਨੇ ਚੱਕਿਆ ਤੇ ਇੰਨੀ ਕੁੱਟਮਾਰ ਕੀਤੀ ਤੁਹਾਡੇ ਨਾਲ?
ਹਾਂਜੀ ਵੀਰ ਜੀ, ਮੇਰਾ ਨਾਂ ਸੰਦੀਪ ਕੌਰ, ਪਿੰਡ ਧੌਲਾ ਦੀ ਰਹਿਣ ਵਾਲੀ ਹਾਂ ਜੀ। ਮੈਂ ਐਸਸੀ ਜਾਤ ਨਾਲ ਸੰਬੰਧਿਤ ਰੱਖਦੀ ਹਾਂ ਜੀ। ਸਰ, ਸਾਡੇ ਅਸੀਂ ਜਗ੍ਹਾ ਲੈਤੀ ਸੀ, ਪਲਾਟ ਲੈਤਾ 5 ਵਿਸਵਿਆਂ ਦਾ, ਜਿਸ ਦੇ ਉੱਤੇ ਸਾਡੇ ਕੋਲ ਸਾਰੇ ਪ੍ਰੂਫ ਨੇ। 4 ਕਾਗਜ਼ ਮੰਗਾਏ ਸੀ ਮੈਡਮ ਨੇ। 6 ਮਹੀਨੇ ਹੋ ਗਏ ਸਾਨੂੰ ਮੈਡਮ ਕੋਲ ਜਾਂਦਿਆਂ ਨੂੰ ਵੀ ਸਾਡਾ ਮਤਲਬ ਕਿ ਜਗ੍ਹਾ ਦਾ ਕੋਈ ਰੌਲਾ ਸੀ ਵੀ ਉਹਨੂੰ ਤੁਸੀਂ ਨਿਬੇੜੋ, ਅਤੇ ਮੈਡਮ ਕਹਿੰਦੀ ਵੀ ਤੁਸੀਂ ਕਾਗਜ਼।
ਇਹ ਮੈਡਮ ਕੌਣ ਨੇ?
ਇਹ SHO ਹੈ ਜੀ ਰੂੜੇ ਕੇ ਥਾਣਾ ਦੀ, ਰੇਨੂ।
ਠੀਕ ਹੈ, ਮਤਲਬ ਪੁਲਿਸ ਪ੍ਰਸ਼ਾਸਨ ਦੇ ਨੇ।
ਹਾਂਜੀ, ਰੇਨੂ ਜੀ। ਹਾਂਜੀ, ਇਹਨਾਂ ਕੋਲੇ ਗਏ ਜੀ, ਇਹਨਾਂ ਨੇ ਸਾਨੂੰ ਇਹ ਕਹਿਤਾ ਵੀ ਕਿ ਉਹ ਬੰਦੇ ਤੁਹਾਨੂੰ ਕੁਛ ਨਹੀਂ ਕਹਿੰਦੇ, ਵੀ ਤੁਸੀਂ ਕਬਜ਼ਾ ਕਰ ਲਓ। ਅਸੀਂ ਜੀ ਉੱਥੇ ਭਰਤ
ਇਹ ਕਬਜ਼ਾ ਕਿਹਨਾਂ ਨੇ ਕੀਤਾ ਹੋਇਆ ਤੁਹਾਡੇ ਪਲਾਟ ਤੇ?
ਉਸ ਦੇ ਉੱਤੇ ਪਲਾਟ 'ਤੇ ਜੀ ਸਾਡੇ ਪਿੰਡ ਦੇ ਰਹਿਣ ਵਾਲੇ ਕੁਲਵਿੰਦਰ ਸਿੰਘ ਜੀ, ਪੋਸਤੀ ਜੀ ਅਤੇ ਕੁਲਦੀਪ ਸਿੰਘ ਜੀ, ਇਹ ਨਜਾਇਜ਼ ਕਬਜ਼ਾ ਕਰੀ ਬੈਠੇ ਨੇ ਜੀ ਉੱਥੇ। ਹਾਲਾਂਕਿ ਉਹਨਾਂ ਦਾ ਉੱਥੇ ਕੁਛ ਵੀ ਹੈ ਨਹੀਂ। ਸਾਡੇ ਕੋਲ ਉਹਨਾਂ ਦੀ ਮਾਲਕੀ ਹੈ, ਰਜਿਸਟਰੀ ਹੈ, ਨਿਸ਼ਾਨਦੇਹੀ ਹੈ, ਅਸੀਂ ਸਭ ਕੁਛ ਕਰਵਾਇਆ ਜੀ। ਅਤੇ ਉਹਨਾਂ ਨੇ ਸਾਨੂੰ ਕਹਿਤਾ ਚਲੋ ਠੀਕ ਹੈ ਜੀ, ਤੁਸੀਂ ਆਪਦਾ ਕਬਜ਼ਾ ਕਰੋ। ਅਸੀਂ ਉੱਥੇ ਗਏ ਜੀ, ਅਸੀਂ ਆਪਦੀ ਭਰਤ ਪਾਉਣ ਲੱਗੇ ਸੀ ਜੀ, ਅਤੇ ਕੁਲਵਿੰਦਰ ਸਿੰਘ ਨੇ ਜੀ 100 ਨੰਬਰ 'ਤੇ ਫੋਨ ਕਰਕੇ ਉੱਥੇ ਪੁਲਿਸ ਵਾਲੇ ਬੁਲਾਏ ਅਤੇ ਉਹਨਾਂ ਮੁਲਾਜ਼ਮਾਂ ਨੇ ਸਾਨੂੰ ਆ ਕੇ ਕਿਹਾ ਵੀ ਤੁਸੀਂ ਕੀ ਕਰ ਰਹੇ ਹੋ? ਅਸੀਂ ਕਿਹਾ ਜੀ ਸਰ, ਅਸੀਂ ਆਪਦੀ ਜਗ੍ਹਾ 'ਤੇ ਭਰਤ ਪਾ ਰਹੇ ਹੈਗੇ। ਅਤੇ ਉਹ ਕਹਿੰਦੇ ਵੀ ਤੁਹਾਡੇ ਕੋਲ ਕੀ ਪਤਾ ਪ੍ਰੂਫ ਆ ਵੀ ਤੁਹਾਡੀ ਜਗ੍ਹਾ ਗੀ। ਅਸੀਂ ਉਹਨਾਂ ਨੂੰ ਆਪਣੇ ਕਾਗਜ਼ ਦਿਖਾਏ।
ਤੁਸੀਂ ਰਜਿਸਟਰੀ ਨਹੀਂ ਦਿਖਾਈ ਉਹਨਾਂ ਨੂੰ ਵੀ ਸਾਡੇ ਖੁਦ ਦਾ ਪਲਾਟ ਹੈ, ਸਾਡੇ ਕੋਲ ਰਜਿਸਟਰੀ ਹੈ?
ਹਾਂਜੀ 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 ਹਾਂਜੀ, ਪੁਲਿਸ ਆਏ ਸੀ ਜਿਹੜੇ ਮੁਲਾਜ਼ਮ ਜੀ, ਉਹਨਾਂ ਨੂੰ ਅਸੀਂ ਆਪਦੇ ਕਾਗਜ਼ ਦਿਖਾਏ ਜੀ, ਸਰ ਵੀ ਇਹ ਸਾਡੀ ਜਗ੍ਹਾ, ਅਸੀਂ ਆਪਣੀ ਜਗ੍ਹਾ ਦੇ ਉੱਤੇ ਭਰਤ ਪਾ ਰਹੇ ਹੈਗੇ। ਉਸ ਤੋਂ ਬਾਅਦ ਸਰ ਉਹਨਾਂ ਨੇ ਸਾਨੂੰ ਕਹਿਤਾ ਵੀ ਤੁਸੀਂ ਰੁਕ ਜਾਓ। ਅਸੀਂ ਉਹਨਾਂ ਦੇ ਕਹਿਣ 'ਤੇ ਅਸੀਂ ਜੀ JCB ਲਾਈ ਸੀ, ਅਸੀਂ ਉਹ ਰੋਕ ਵੀ ਦਿੱਤੀ ਅਤੇ ਅਸੀਂ ਆਪਣੇ ਘਰ ਚਲੇ ਗਏ, ਬੈਠ ਗਏ। ਅਤੇ ਉਸ ਤੋਂ ਬਾਅਦ ਜੀ ਜਦੋਂ ਵਗ ਗਏ, ਉਹਨਾਂ ਨੇ ਉਹ ਬੰਦੇ ਨੂੰ ਫੋਨ ਕਰਿਆ ਵੀ ਤੁਸੀਂ ਸਾਨੂੰ ਫੋਨ ਕਰਕੇ ਕਿੱਥੇ ਹੋ, ਤੁਸੀਂ ਆਪ ਇੱਥੇ ਮੌਜੂਦ ਨਹੀਂ ਹੈਗੇ। ਕੁਲਵਿੰਦਰ ਸਿੰਘ ਨੇ ਫੋਨ ਕਰਿਆ ਸੀ, ਉਹ ਉੱਥੇ ਮੌਜੂਦ ਨਹੀਂ ਸੀਗਾ ਜੀ। ਅਤੇ ਉਹਨਾਂ ਨੇ ਕਿਹਾ ਵੀ ਤੂੰ ਇੱਥੇ ਆ ਭਾਈ। ਉਹਨਾਂ ਨੂੰ ਕਹਿੰਦੇ ਵੀ ਜਿਹੜੇ ਤੁਸੀਂ ਰੌਲਾ ਪਾ ਰਹੇ ਹੋ ਭਾਈ, ਤੁਸੀਂ ਆਪਣੇ ਕਾਗਜ਼ ਲੈ ਕੇ ਥਾਣੇ ਦੇ ਵਿੱਚ ਪੇਸ਼ ਹੋਵੋ। ਅਤੇ ਇਹ ਕਹਿੰਦੇ ਠੀਕ ਹੈ ਜੀ, ਅਸੀਂ ਆਉਂਦੇ ਹਾਂ। ਇਹ ਥਾਣੇ ਜਾਣ ਦੀ ਬਜਾਏ ਜੀ ਡਾਂਗਾ ਲੈ ਕੇ ਆ ਗਏ। ਅਤੇ ਉੱਥੇ ਫਿਰ ਜਦੋਂ ਇਹਨਾਂ ਨੇ ਸਾਡੇ ਨਾਲ ਹੱਬ ਦੱਬ ਕਰੀ ਅਤੇ ਕੁੱਟਮਾਰ ਹੋ ਗਈ ਉਹਨਾਂ ਦੇ।
ਕੁੱਟਮਾਰ ਹੋਣ ਦੇ ਬਾਵਜੂਦ ਵੀ ਸਾਡੇ ਮੇਰਾ ਘਰ ਵਾਲਾ ਸੀ ਜਿਹੜਾ, ਉਹਨਾਂ ਨੂੰ ਐ ਹੋ ਗਿਆ ਵੀ ਸੱਟ ਪੇਟ ਲੱਗ ਗਈ ਇਹਨਾਂ ਦੇ, ਤੇ ਉਹ ਭੱਜ ਗਏ ਜੀ।
ਤੁਹਾਡੇ ਘਰ ਵਾਲੇ ਦਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ। ਤੇ ਉਹ ਉੱਥੋਂ ਫਰਾਰ ਹੋ ਗਏ। ਉਸ ਤੋਂ ਬਾਅਦ ਜੀ ਮੈਡਮ ਆਏ ਨੇ ਗੱਡੀ ਦੇ ਵਿੱਚ, ਦੋ ਤਿੰਨ ਮੁਲਾਜ਼ਮ ਲੈ ਕੇ ਆਏ ਨੇ। ਉਹਨਾਂ ਨੇ ਆਉਣ ਸਾਰ ਮੈਨੂੰ ਪੁੱਛਿਆ ਵੀ ਤੂੰ ਕੌਣ ਹੈ? ਮੈਂ ਕਹਤਾ ਜੀ ਮੈਂ ਕੁਲਦੀਪ ਸਿੰਘ ਦੀ ਘਰ ਵਾਲੀ ਆ। ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਆਉਂਦੇ ਸਾਰ ਮੇਰੇ ਥੱਪੜ ਮਾਰਿਆ ਤੇ ਕਹਿੰਦੇ ਚੱਲ ਮੈਂ ਤੈਨੂੰ ਪ੍ਰਸ਼ਾਸਨ ਸਿਖਾਉਂਦੀ ਹੈਗੀ, ਤੈਨੂੰ ਮੈਂ ਬੋਲਣ ਦਾ ਨੌਲੇਜ ਸਿਖਾਉਂਦੀ ਆ, ਪ੍ਰਸ਼ਾਸਨ ਕੀ ਹੁੰਦਾ ਗਾ। ਤੇ ਮੈਂ ਕਿਹਾ ਮੈਡਮ ਜੀ, ਜਦੋਂ ਦੋ ਤਰ੍ਹਾਂ ਦੀ ਲੜਾਈ ਹੁੰਦੀ ਹੈ ਵੀ ਤੁਸੀਂ ਇੱਕ ਧਿਰ ਨੂੰ ਕਿੱਦਾਂ ਲੈ ਕੇ ਜਾਂਦੇ ਹੋਗੇ ਹੈ ਨਾ, ਵੀ ਤੁਸੀਂ ਉਹਨਾਂ ਨੂੰ ਨਾਲ ਬਹਾਓ। ਸਰ ਉਹ ਉਹਨਾਂ ਨੂੰ ਨਾਲ ਨਹੀਂ ਬਹਾਇਆ, ਉਹਨਾਂ ਨੇ ਸਿਰਫ ਮੈਨੂੰ ਇਕੱਲੀ ਨੂੰ ਲੈ ਕੇ ਗਈ ਆ। ਉਸ ਤੋਂ ਬਾਅਦ ਜਦੋਂ ਲੈ ਗਈ ਤੇ ਮੈਂ ਮਗਰ ਮੇਰੇ ਘਰ ਦੇ ਗਏ ਤੇ ਉਹ ਕਹਿੰਦੀ ਮੈਂ ਤਾਂ ਤੋਰਦੀ ਨਹੀਂ ਹੈਗੀ, ਮੇਰੇ ਕੋਲ ਬੰਦਾ ਪੇਸ਼ ਕਰੋ। ਤੇ ਮੇਰੀ ਭੈਣ ਆ ਜੀ, ਉਹਨਾਂ ਨੇ ਉਹਦੇ ਹੱਥ ਬੰਨੇ ਕਿਹਾ ਵੀ ਮੇਰੀ ਭੈਣ ਨੂੰ ਘਰੇ ਤੋਰ ਦਿਓ ਵੀ ਬੱਚੇ ਰੋ ਰਹੇ, ਮੇਰੇ ਤਿੰਨ ਗੁੱਡੀਆਂ ਨੇ ਜੀ, ਇੱਕ ਕਾਕਾ, ਉਹ ਰੋ ਰਹੇ ਸੀਗੇ। ਤੇ ਮੇਰੀ ਭੈਣ ਹੱਥ ਹੁੱਥ ਬੰਨ੍ਹ ਕੇ ਸਰਪੰਚ ਦੀ ਮੌਜੂਦਗੀ ਦੇ ਵਿੱਚ ਉਹਨਾਂ ਦਾ ਫੋਨ ਫਾਨ ਕਰਵਾ ਕੇ ਮੈਨੂੰ ਘਰ ਲੈ ਆਏ। ਤੇ ਦੂਸਰੇ ਦਿਨ ਉਹਨਾਂ ਨੇ ਕਹਿਤਾ ਵੀ ਸਾਨੂੰ 6 ਵਜੇ ਨੂੰ ਇਹ ਹਾਜ਼ਰ ਚਾਹੀਦੀ ਆ। ਤੇ ਮੇਰੀ ਭੈਣ ਮੈਨੂੰ ਦੂਸਰੇ ਦਿਨ ਜੀ ਸਵੇਰ ਉੱਥੇ 7 ਵਜੇ ਦੇ ਤਕਰੀਬਨ, 7:30 ਦੇ ਕਰੀਬ ਉੱਥੇ ਛੱਡ ਆਏ ਥਾਣੇ ਦੇ ਵਿੱਚ। ਉਹਨਾਂ ਨੇ ਕਿਹਾ ਲਓ ਜੀ ਅਸੀਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਗਏ ਹਾਂ ਤੇ ਅਸੀਂ ਛੱਡ ਗਏ ਹਾਂ। ਉਸ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ ਦੂਸਰੇ ਦਿਨ ਸ਼ਾਮ ਨੂੰ ਫਿਰ ਸਾਡੇ ਪਿੰਡ ਦੇ ਸਰਪੰਚ ਗਿਆ ਗਾ ਹੀਰਾ ਤੇ ਹਮੀਰ ਸਿੰਘ ਹੈ ਸਾਡੇ ਪਿੰਡ ਦੇ, ਜੋ ਵੋਟਾਂ ਪਾ ਕੇ ਉਹਨਾਂ ਨੂੰ ਸਰਪੰਚ ਬਣਾਇਆ, ਉਹ ਆਪਣੀ ਮੌਜੂਦਗੀ ਦੇ ਵਿੱਚ ਮੈਨੂੰ ਆਪਣੇ ਸਾਈਨ ਕਰਕੇ, ਮੇਰੇ ਸਾਈਨ ਕਰਵਾ ਕੇ ਫਿਰ ਦੂਸਰੇ ਉਸ ਦਿਨ ਸ਼ਾਮ ਨੂੰ ਫੇਰ ਲਿਆਏ। ਜਦੋਂ ਸ਼ਾਮ ਨੂੰ ਲਿਆਏ ਜੀ, ਤੀਸਰੇ ਦਿਨ ਉਹਨਾਂ ਨੇ ਕੀ ਕਰਿਆ, ਮੈਨੂੰ ਮਤਲਬ ਕਿ ਦਿਨ ਸਾਰਾ ਮੈਂ ਕੱਢਿਆ ਗਾ ਘਰੇ, ਮੈਨੂੰ ਤਕਰੀਬਨ 4-5 ਦੇ ਲਗਭਗ ਗੱਡੀ ਲੈ ਕੇ ਆਏ, ਭਾਲਣ ਲੱਗ ਗਏ। ਤੇ ਜਦੋਂ ਮੈਨੂੰ ਪਤਾ ਲੱਗ ਗਿਆ ਮੈਂ ਲੁੱਕ ਗਈ ਕਿਤੇ। ਉਸ
ਤੁਸੀਂ SHO madam ਨੂੰ ਇਹ ਨਹੀਂ ਕਿਹਾ ਕਿ ਸਾਡੇ ਕੋਲ ਤਾਂ ਇਸ ਪਲਾਟ ਦੀ ਰਜਿਸਟਰੀ ਵੀ ਹੈ, ਸਾਡਾ ਹੱਕ ਹੈ ਇਸ ਪਲਾਟ ਤੇ, ਫਿਰ ਸਾਨੂੰ ਕਿਉਂ ਹਰਾਸਮੈਂਟ ਕੀਤਾ ਜਾ ਰਿਹਾ? ਹਾਲਾਂਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਪਲਾਟ ਛਡਵਾ ਕੇ ਦੇਣ, ਸਾਡੀ ਮਾਲਕੀ ਸਾਡੇ ਪੱਲੇ ਪਾਉਣ, ਪਰ ਫਿਰ ਵੀ ਉਲਟਾ ਤੁਹਾਡੇ ਤੇ ਪਰਚਾ ਪਾਇਆ ਗਿਆ ਇਸ ਚੀਜ਼ ਦਾ।
ਸਰ ਉਹ ਸਾਡੀ ਗੱਲ ਤਾਂ ਸੁਣਦੀ ਨਹੀਂ ਸੀ। ਮੈਂ ਤਾਂ ਜਦੋਂ ਮੈਂ ਇਹਨੂੰ ਕਹਿੰਦੇ ਸੀ, ਮੈਨੂੰ ਕਹਿੰਦੀ ਬਕਵਾਸ ਨਾ ਕਰ, ਬੋਲਣ ਨਹੀਂ ਦਿੰਦੇ ਸੀਗੇ ਜੀ। ਉਸ ਤੋਂ ਬਾਅਦ ਜੀ ਜਦੋਂ ਮੈਨੂੰ ਪਤਾ ਲੱਗ ਗਿਆ ਮੈਨੂੰ ਚੱਕ ਕੇ ਲੈ ਕੇ ਜਾਣਗੇ ਜੀ, ਮੈਂ ਆਪਣੀਆਂ ਬੱਚੀਆਂ ਨੂੰ ਉਹਨਾਂ ਨੇ ਕੁਲਵਿੰਦਰ ਵਰਗਿਆਂ ਨੇ ਇਹ ਕਹਿਤਾ ਜੀ ਅਸੀਂ ਕਿਰਾਏ 'ਤੇ ਰਹਿੰਦੇ ਹਾਂ ਸਰ, ਉਹਨਾਂ ਨੇ ਕਹਿਤਾ ਵੀ ਤੁਸੀਂ ਆਪਣਾ ਸਮਾਨ ਚਕਾ, ਇਹਨਾਂ ਦਾ ਸਮਾਨ ਚੱਕ ਕੇ ਸਿੱਟ ਦਿਓ, ਵੀ ਜੇ ਤੁਸੀਂ ਨਹੀਂ ਇਹਨਾਂ ਨੂੰ ਉਠਾਉਂਦੇ ਤਾਂ ਅਸੀਂ ਸਮਾਨ ਚੱਕ ਕੇ ਸਿੱਟ ਦਾਂਗੇ।
ਤੁਸੀਂ ਇਸ ਗੱਲ ਦੀ ਜਾਣਕਾਰੀ ਕਿਸੇ DSP ਨੂੰ, ਵੱਡੇ ਅਫਸਰ ਨੂੰ ਜਾਂ SSP ਸਾਹਿਬ ਨਾਲ ਕੀਤੀ ਸੀ ਕਿ SHO madam ਸਾਡੇ ਨਾਲ ਧੱਕਾ ਕਰ ਰਹੀ ਹੈ?
ਹਾਂਜੀ, ਅਸੀਂ ਗਏ ਸੀ, SSP ਸਾਹਿਬ ਕੋਲ ਗਏ ਸੀ ਜੀ। ਉਹਨਾਂ ਨੇ ਉਹਨਾਂ ਨੂੰ ਬੁਲਾਇਆ ਵੀ ਸੀਗਾ ਜੀ ਉੱਥੇ, ਇਹ ਪੇਸ਼ ਨਹੀਂ ਹੋਏ ਜੀ। ਸਾਰੇ ਅਸੀਂ 11-12 ਬੰਦਿਆਂ ਦਾ ਨਾਮ ਰੱਖਿਆ ਹੋਇਆ ਜੀ, ਮੇਰੇ ਕੋਲ ਪ੍ਰੂਫ ਵੀ ਹੈਗਾ ਜੀ, ਮੈਂ ਦਿਖਾ ਵੀ ਦੇਵਾਂਗੀ। ਤੇ ਉੱਥੇ ਦੋ ਬੰਦੇ ਪੇਸ਼ ਹੋਏ ਸੀ, ਚੈਨੀ ਸਿੰਘ ਤੇ ਕੁਲਵਿੰਦਰ ਸਿੰਘ। ਤੇ ਇਹਨਾਂ ਨੇ ਜਾ ਕੇ ਕਹਿਤਾ ਵੀ ਇੱਥੇ ਸਾਡਾ ਕੁਝ ਵੀ ਹੈ ਨੀਗਾ, ਵੀ ਆਪਦਾ ਜਗ੍ਹਾ ਜਿਹੜੀ ਵਰਤ ਲੈਣ। ਤੇ ਜਦੋਂ ਉਸ ਤੋਂ ਬਾਅਦ ਇਹਨਾਂ ਨੇ ਇੰਨੀ ਹੱਬ ਦੱਬ ਤੋਂ ਬਾਅਦ ਜੀ ਮੈਂ ਆਪਣੇ ਬੱਚੇ ਲੈ ਕੇ, ਮੇਰੇ ਮਾਂ ਨਹੀਂ, ਪਿਓ ਨਹੀਂ, ਭਾਈ ਨਹੀਂ, ਮੈਂ ਆਪਣੀ ਭੂਆ ਪਿੰਡ ਮੋਲੋਵਾਲ ਉੱਥੇ ਲੈ ਕੇ ਆਪਣੇ ਤਿੰਨੇ ਚਾਰੇ ਬੱਚੇ, ਤਿੰਨੇ ਗੁੱਡੀਆਂ, ਇੱਕ ਕਾਕਾ ਤੇ ਖੁਦ ਮੈਂ ਗੱਡੀ ਕਰਵਾ ਕੇ ਮੋਲੋਵਾਲ ਚਲੀ ਗਈ। ਉਸ ਤੋਂ ਬਾਅਦ ਜੀ ਇਹਨਾਂ ਨੇ ਦੋ ਦਿਨਾਂ ਤੋਂ ਬਾਅਦ ਮੈਨੂੰ ਉੱਥੇ ਜਾ ਕੇ ਸਾਡੇ ਘਰੇ ਮੈਨੂੰ ਉਹਨਾਂ ਨੂੰ ਜਿੱਥੋਂ ਮੇਰੀ ਸ਼ੂਹ ਲੱਗੀ ਵੀ ਉੱਥੇ ਆ ਤੇ ਗੱਡੀਆਂ, ਦੋ ਗੱਡੀਆਂ ਭਰ ਕੇ ਲੈ ਕੇ ਗਏ ਨੇ ਜੀ। ਮੈਡਮ HSO Renu ਆ ਜੀ, ਸੇਵਕ ਸਿੰਘ ਆ, ਗੁਰਦੀਪ ਸਿੰਘ ਆ ਜੀ ਤੇ ਮਨਜੀਤ ਸਿੰਘ ਆ ਜੀ। ਇਹ ਚਾਰੇ ਮੁਲਾਜ਼ਮ ਉੱਥੇ, ਇਹ ਦੋ ਪਿੰਡ ਦੇ ਮੁੰਡੇ ਆ ਜੀ ਨਾਲ ਉਹਨਾਂ ਦੇ। ਇਹਨਾਂ ਨੇ ਜਾ ਕੇ ਸਾਡੇ ਘਰ ਦੇ ਵਿੱਚ ਮਤਲਬ ਕਿ ਅਦਲਾ ਬਦਲੀ ਮਚਾਤੀ ਜੀ ਪੂਰਾ। ਦੱਸੋ ਕਿੱਥੇ ਪੂਰਾ ਸਾਰੇ ਬੰਦਿਆਂ ਨੂੰ। ਮੇਰੀ ਭੂਆ ਹਾਲਾਂਕਿ ਉਹਨਾਂ ਦਾ ਆਪਰੇਸ਼ਨ ਕਰਾਇਆ, ਉਹਨਾਂ ਨੂੰ ਵੀ ਟੌਰਚਰ ਕਰਿਆ ਜੀ ਇਹਨਾਂ ਨੇ। ਜਦੋਂ ਉਹਨਾਂ ਨੂੰ ਮੇਰੀ ਭਰਜਾਈ ਕਹਿੰਦੀ ਵੀ ਬਾਈ ਸਾਨੂੰ ਪਤਾ ਨਹੀਂ ਹੈਗਾ ਗਾ, ਇਹਨਾਂ ਨੇ ਮੇਰੀ ਭਰਜਾਈ ਨੂੰ, ਮੇਰੇ ਭਾਈ ਨੂੰ, ਮੈਨੂੰ ਜੀ ਗੱਡੀ ਦੇ ਵਿੱਚ ਬਹਾ ਲਿਆ। ਉਦੋਂ ਵੀ ਉੱਥੇ ਵੀ ਦੋ ਤਿੰਨ ਥੱਪੜ ਮਾਰੇ ਮੇਰੀ ਭਰਜਾਈ ਦੇ। ਗੱਡੀ ਦੇ ਵਿੱਚ ਬਹਾਇਆ ਜੀ ਉਹਨਾਂ ਨੇ, ਥੋੜ੍ਹੀ ਜਿਹੀ ਦੂਰ ਤੇ ਜਾ ਕੇ ਜਿੱਥੇ ਮਤਲਬ ਇਹ ਕੋਈ ਬਲਮ ਵੀ ਨਹੀਂ ਗਿਆ, ਸ਼ਮਸ਼ਾਨ ਜਗ੍ਹਾ, ਉੱਥੇ ਉਤਾਰਿਆ ਮੈਨੂੰ ਤੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰੀ ਮੈਡਮ ਨੇ, HSO ਨੇ ਜੀ। ਉਸ ਤੋਂ ਬਾਅਦ ਜੀ ਫੇਰ ਮੈਨੂੰ ਗੱਡੀ ਦੇ ਵਿੱਚ ਬਹਾ ਲਿਆ। ਗੱਡੀ ਦੇ ਬਾਅਦ ਥੋੜ੍ਹੇ ਜਿਹੀ ਦੂਰ ਜਾ ਕੇ ਵੀ ਫੇਰ ਰੋਕ ਲਿਆ ਜੀ ਸੁੰਨਸਾਨ ਜਗ੍ਹਾ ਤੇ। ਮੈਨੂੰ ਕਹਿੰਦੇ ਦੱਸ ਦੇ, ਨਹੀਂ ਮੈਂ ਤੈਨੂੰ ਮਾਰ ਦੂੰਗੀ। ਮੈਨੂੰ ਇੱਦਾਂ ਗੱਡੀ ਤੇ ਸਿੱਟਿਆ ਜੀ ਉਹਨਾਂ ਨੇ ਮੇਰੇ।
ਇਹ SHO madam ਨੇ ਕਿਹਾ ਵੀ ਤੁਹਾਨੂੰ ਮਾਰ ਦਿਆਂਗੇ?
ਹਾਂਜੀ, ਮੈਨੂੰ ਫਿਰ ਮਨਜੀਤ ਨੇ ਵੀ ਕਿਹਾ, ਕਹਿੰਦਾ ਦੱਸ, ਗਾਲਾਂ ਕੱਢੀਆਂ ਬਹੁਤ ਗੰਦੀਆਂ, ਕਹਿੰਦਾ ਤੇਰੇ ਫਾਇਰ ਮਾਰੂੰਗਾ ਮੈਂ। ਉਹਨਾਂ ਨੇ ਮੈਨੂੰ ਗੱਡੀ ਤੇ ਸਿੱਟ ਕੇ ਜੀ, ਆਹ ਦੇਖੋ ਜੀ, ਮੇਰੇ ਮਾਰ ਮਾਰ ਕੇ ਜਿੱਦਾਂ ਜੀ ਆਪਾਂ ਮਸ਼ੀਨ ਲਾ ਕੇ ਸੱਟ ਦਿੰਦੇ ਨੇ, ਇਸ ਤਰ੍ਹਾਂ ਪਾਗਲਾਂ ਦੀ ਤਰ੍ਹਾਂ ਥੱਪੜ ਮਾਰੇ ਨੇ ਮੇਰੇ। ਮੇਰਾ ਗਲ ਸੁੱਜ ਕੇ ਐਡਾ ਹੋ ਰਿਹਾ ਸੀਗਾ, ਹੁਣ 4-5 ਦਿਨ ਹੋ ਗਏ ਤੇ ਫਰਕ ਪਿਆ ਗਿਆ ਸਰ। ਵੀ ਮੈਨੂੰ ਉਹਨਾਂ ਨੇ ਉਸ ਤੋਂ ਬਾਅਦ ਤੀਜੇ ਥਾਂ ਉਤਾਰ ਕੇ ਮੇਰੀ ਭਰਜਾਈ ਨੂੰ, ਨਾਲੇ ਮੇਰੀ ਭਰਜਾਈ ਦੇ ਵੀ ਮਾਰਿਆ। ਉਸ ਤੋਂ ਬਾਅਦ ਉਹਨਾਂ ਨੂੰ ਜੀ ਸਾਡੀ ਮੇਰੇ ਫੋਨ ਆਇਆ ਕਿਸੇ ਮੁਲਾਜ਼ਮ ਦਾ, ਮੇਰੇ ਭਰਾ ਨੂੰ ਤੇ ਮੇਰੀ ਭਰਜਾਈ ਨੂੰ ਘਰੇ ਭੇਜਤਾ ਜੀ। ਫਿਰ ਮੈਨੂੰ ਲੈ ਕੇ ਗਏ ਨੇ ਇਕੱਲੀ ਨੂੰ ਤੇ ਸਾਰੀ ਰਾਤ ਮੈਨੂੰ ਮੁੰਡਿਆਂ ਦੇ ਨਾਲ ਬਹਾਇਆ ਜੀ। ਉਸ ਤੋਂ ਬਾਅਦ ਉਹ ਸਾਡੇ ਨਾਲ ਵੀ ਨਹੀਂ ਬੈਠੇ ਮੈਡਮ, ਕਿਸੇ ਹੋਰ ਨਾਲ ਹੋਰ ਗੱਡੀ ਦੇ ਵਿੱਚ ਬਹਿ ਕੇ ਗਈ ਆ। ਮੇਰੇ ਨਾਲ ਦੋ ਮੁੰਡੇ ਪਿੰਡ ਦੇ ਸੀ, ਇੱਕ ਮੈਂ ਸੀ, ਇੱਕ ਮੁਲਾਜ਼ਮ ਸੀ ਜੀ ਗੁਰਸੇਵਕ, ਤੇ ਅਸੀਂ ਚਾਰੇ ਸੀਗੇ ਜੀ। ਉਸ ਤੋਂ ਬਾਅਦ ਮੈਨੂੰ ਕਹਿੰਦੇ ਤੂੰ ਦੱਸ ਕਿੱਥੇ ਆ ਜੀ। ਮੈਂ ਡਰਦੀ ਇਹਨਾਂ ਨੂੰ ਇਹ ਗੱਲ ਵੀ ਕਹੀ ਆ ਵੀ ਮੈਨੂੰ ਉਹ ਇਹ ਕਹਿੰਦਾ ਸੀਗਾ ਵੀ ਮੈਂ ਪਟਿਆਲੇ ਆ ਜੀ, ਮੈਨੂੰ ਪਟਿਆਲੇ ਲੈ ਕੇ ਗਏ ਨੇ।
ਠੀਕ।
ਮੈਂ ਪਟਿਆਲੇ ਦਾ ਨਾਮ ਲੈਤਾ ਜੀ। ਬਾਕੀ ਗੁਰਦੁਆਰਿਆਂ ਦੇ ਵਿੱਚ ਮੈਡਮ ਨੇ ਮੈਨੂੰ ਖੱਜਲ ਖਵਾਰ ਕੀਤਾ ਜੀ ਸਾਰੀ ਰਾਤ। ਮੈਨੂੰ ਘੇਰ ਚੜ੍ਹਦੀ ਹੈ ਜੀ, ਮੈਂ ਬੇਦਿਲ ਹੋ ਗਈ, ਉਲਟੀਆਂ ਲੱਗਦੀਆਂ ਨੇ ਮੈਨੂੰ। 4 ਵਜੇ ਜਾ ਕੇ ਜੀ ਇਹਨਾਂ ਨੇ ਥਾਣੇ ਦੇ ਵਿੱਚ ਲੈ ਕੇ ਗਏ ਨੇ।
ਇਹਨਾਂ ਨੇ ਜੀ ਮੇਰੀ ਮੰਮੀ ਦੀ ਜਾਤ ਵੀ ਪਰਖੀ ਸੀ। ਉਹਨਾਂ ਨੇ ਦੱਸਿਆ ਕਿ ਕਿਹਾ ਵੀ ਨਹੀਂ ਬੋਲੀ। ਜਦੋਂ ਮੇਰੀ ਮੰਮੀ ਨੂੰ ਹਨਾ ਮੁਲਵਾਲ ਲੈ ਕੇ ਗਏ ਨੇਗੇ, ਉਦੋਂ ਬੋਲਦੇ ਹੈਗੇ, ਕਹਿੰਦੇ ਹਨਾ ਅਸੀਂ ਉੱਥੇ ਸਾਰੇ ਹੈਗੇ ਸੀਗੇ ਤੇ ਉਹਨਾਂ ਨੇ ਨਾ ਮੇਰੀ ਮੰਮੀ ਦੇ ਤਿੰਨ ਲਪੇੜੇ ਮਾਰੇ।
ਇਹ SHO madam ਨੇ ਮਾਰੇ ਸੀ?
ਉਹਨਾਂ ਨੇ ਤਿੰਨ ਲਪੇੜੇ ਮਾਰੇ, ਕਹਿੰਦੀ ਹਰਾਮ ਦੀ ਤੂੰ ਇੱਥੇ ਬੈਠੀ ਆ, ਐਂ ਬੋਲੀ।
ਤੇ ਵੀ ਹਨਾ ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਵੀ ਇਹ ਮਸਲਾ ਹੱਲ ਹੋ ਜੇ। ਅਸੀਂ ਚਾਹੁੰਦੇ ਵੀ ਮੇਰੀ ਮੰਮੀ ਨੂੰ ਇਨਸਾਫ ਮਿਲੇ। ਜੇ ਅਸੀਂ ਝੂਠੇ ਹਾਂ ਸਾਨੂੰ ਹਾਂ ਵੀ ਸਾਡੇ ਤੇ ਹੋਵੇ ਜਿਹੜੀ ਇਨਕੁਆਇਰੀ ਹੁੰਦੀ ਹੈ, ਜੇ ਅਸੀਂ ਸੱਚੇ ਹਾਂ ਵੀ ਸਾਡਾ ਹੋਵੇ ਹਿੱਲਾ। ਬਸ ਮੈਂ ਇੰਨਾ ਹੀ ਚਾਹੁੰਦੀ ਹਾਂ।
ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਧੱਕਾ ਕੀਤਾ ਜਾ ਰਿਹਾ ਤੁਹਾਡੇ ਨਾਲ, ਛੋਟੇ ਛੋਟੇ ਬੱਚੇ ਨੇ ਤੁਹਾਡੇ।
ਹਾਂਜੀ, ਮੇਰੇ ਤਿੰਨ ਬੱਚਿਆਂ ਨੇ ਜੀ, ਇੱਕ ਮੇਰਾ ਬੱਚਾ ਹੈਗਾ ਜੀ। ਇਹਨਾਂ ਮੇਰੇ ਬੱਚਿਆਂ ਦੀ 10 ਦਿਨ ਹੋ ਗਏ, ਅੱਜ 15 ਦਿਨ ਹੋ ਗਏ ਪੜ੍ਹਾਈ ਖਰਾਬ ਹੋਈ ਜਾਂਦੀ ਨੂੰ ਜੀ। ਭੁੱਖੇ ਤਿਹਾਏ ਤੁਰੇ ਫਿਰਦੇ ਨੇ ਮੇਰੇ ਬੱਚੇ। ਮੇਰੀ ਹਾਲਾਤ ਦੇਖ ਕੇ ਦਾਣਾ ਪਾਣੀ ਇਹ ਵੀ ਨਹੀਂ ਖਾਂਦੇ ਕਿ ਅੱਜ ਜੀ ਮੇਰੀ ਤੁਸੀਂ ਚੈੱਕਅਪ ਕਰਵਾ ਸਕਦੇ ਹੋ, ਮੇਰੇ ਅੰਦਰ 5 ਦਿਨ ਉੱਡ ਕੇ ਖਿੱਲ ਤੱਕ ਨਹੀਂ ਗਈ। ਮੇਰੇ ਗਲ ਨੂੰ ਸੋਜਸ ਸੀਗੀ ਜੀ, ਲੰਘਦਾ ਨਹੀਂ ਸੀ ਕੁਛ। ਅੱਜ ਵੀ ਹੁਣ ਮੈਂ ਹੱਡੀ ਦਿਖਾ ਕੇ ਆਉਣੀ ਜੀ, ਮੇਰੇ ਦਰਦ ਹੁੰਦਾ, ਮੇਰਾ ਜਬਾੜੇ 'ਚ ਦਰਦ ਹੁੰਦਾ ਜੀ, ਜਿੱਦਾਂ ਹਿੱਲ ਗਿਆ ਜੇ ਫਰੈਕਚਰ ਹੋ ਗਿਆ। ਮੈਂ ਸਰ ਇਹੋ ਕਹਿੰਦੀ ਹਾਂ ਜੀ, ਇਹ ਮਤਲਬ ਕਿ ਨੌਕਰੀ ਕਰਨ ਦੇ ਕਾਬਲ ਨਹੀਂ ਇਹਨੇ। ਇਨਸਾਨ ਇੱਕ ਔਰਤ ਦੇ ਧੱਬਾ ਗਈ ਜੀ, ਔਰਤ ਨੇ ਔਰਤ 'ਤੇ ਹੱਥ ਚੁੱਕਿਆ, ਇਹਨੂੰ ਸਬਕ ਸਿਖਾਉਣਾ ਚਾਹੀਦਾ ਜੀ, ਇਹਦੀ ਵਰਦੀ ਉਤਰਨੀ ਚਾਹੀਦੀ ਹੈ ਜੀ। ਮੇਰੀ ਇਹੀ ਹੀ ਆਵਾਜ਼ ਹੈ ਜੀ, ਮੇਰਾ ਇਹੀ ਸੱਚ ਹੈ ਜੀ ਵੀ ਕਿਸੇ ਹੋਰ ਨਾਲ ਇੱਦਾਂ ਦੀ ਹਾਲਾਤ ਨਾ ਹੋਣ ਜੋ ਮੇਰੇ ਨਾਲ ਹੋਏ ਨੇ। ਹਾਂਜੀ, ਇਹਨਾਂ ਨੇ ਵਰਦੀ ਦਾ ਨਜਾਇਜ਼ ਮਤਲਬ ਕਿ ਇਸਤੇਮਾਲ ਕੀਤਾ ਜੀ, ਇਹਨਾਂ ਨੂੰ ਸਬਕ ਮਿਲਣਾ ਚਾਹੀਦਾ ਜੀ। ਚਾਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਇਨਸਾਫ ਦਿੱਤਾ ਜਾਵੇ ਜੀ।
ਇਸ ਮਸਲੇ ਤੇ ਪੱਖ ਲੈਣ ਦੇ ਲਈ ਅਸੀਂ ਪਹਿਲਾਂ ਮੈਡਮ SHO madam ਨੂੰ ਫੋਨ ਕੀਤਾ ਤਾਂ ਉਹਨਾਂ ਨੇ ਫੋਨ ਤਾਂ ਚੁੱਕਿਆ, ਪਰ ਉਸ ਤੋਂ ਬਾਅਦ ਗੱਲ ਨਹੀਂ ਕੀਤੀ। ਵਾਰ-ਵਾਰ ਫੋਨ ਕੀਤੇ ਗਏ ਪਰ ਉਹਨਾਂ ਦੇ ਵੱਲੋਂ ਫੋਨ ਨਹੀਂ ਚੱਕੇ ਗਏ। ਅਸੀਂ ਸੋਚਿਆ ਕਿ ਇਸ ਮਸਲੇ ਤੇ ਪ੍ਰਸ਼ਾਸਨ ਦਾ ਪੱਖ ਜ਼ਰੂਰੀ ਹੈ, ਤਾਂ ਪੱਖ ਲੈਣ ਦੇ ਲਈ ਅਸੀਂ ਥਾਣਾ ਰੁੜਕੇ ਕਲਾਂ ਦੇ ਵਿੱਚ ਪਹੁੰਚੇ ਤਾਂ SHO madam ਇਸ ਵਕਤ ਥਾਣੇ ਦੇ ਵਿੱਚ ਮੌਜੂਦ ਨੇ। ਤਾਂ ਅਸੀਂ ਪੱਖ ਲੈਣ ਦੀ ਕੋਸ਼ਿਸ਼ ਕੀਤੀ ਤਾਂ ਮੈਡਮ ਦੇ ਨਾਲ ਗੱਲਬਾਤ ਕੀਤੀ ਤਾਂ ਮੈਡਮ ਨੇ ਕਿਹਾ 15 ਮਿੰਟ ਵੇਟ ਕਰੋ। ਤਾਂ ਅਸੀਂ 2 ਘੰਟੇ ਤੋਂ ਵੇਟ ਕਰ ਰਹੇ ਹਾਂ ਇਸ ਥਾਣੇ ਦੇ ਬਾਹਰ। ਤਾਂ ਉਸ ਤੋਂ ਬਾਅਦ ਮੈਡਮ ਦੇ ਨਾਲ ਗੱਲਬਾਤ ਕੀਤੀ ਤਾਂ ਮੈਡਮ ਕਹਿੰਦੇ ਕਿ ਮੈਂ ਪੱਖ ਨਹੀਂ ਦੇ ਸਕਦੀ, ਤੁਸੀਂ ਕੱਲ੍ਹ ਨੂੰ ਆਇਓ। ਤਾਂ ਇਸ ਕਰਕੇ ਇਸ ਪੱਖ ਤੇ ਮੈਡਮ ਨੇ ਪੱਖ ਦੇਣਾ ਜ਼ਰੂਰੀ ਨਹੀਂ ਸਮਝਿਆ।